ਦੇਸ਼ ਦੇ ਕਈ ਹਿੱਸਿਆਂ 'ਚ ਪੈ ਰਹੇ ਮੀਂਹ ਨਾਲ ਖਾਸਾ ਨੁਕਸਾਨ ਹੋ ਰਿਹਾ। ਪੰਜਾਬ ਦੇ ਵਿੱਚ ਮੀਂਹ ਕਰਕੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ। ਕੁਰਾਲੀ ਵਿੱਚ ਚਰੀ, ਹਰੇ ਚਾਰੇ ਅਤੇ ਗੰਨੇ ਦੀ ਫਸਲ ਤਬਾਹ ਹੋ ਗਈ, ਪਰ ਇਸ ਇਲਾਕੇ 'ਚ ਝੋਨੇ ਦੀ ਫਸਲ ਲਈ ਮੀਂਹ ਕਾਫੀ ਲਾਹੇਵੰਦ ਸਾਬਤ ਹੋਇਆ।
ਇਹਦਾ ਝੋਨੇ ਨੂੰ ਤਾਂ ਫਾਇਦਾ ਹੋਇਆ ਜੀ ਬਹੁਤ ਜ਼ਿਆਦਾ, ਤੇ ਜਿਹੜੀ ਖੜੀ ਫਸਲ ਹੈ ਜੀ, ਚਰੀ ਹੈ ਜੀ, ਜਿੱਦਾਂ ਮੱਕੀ ਹੈ ਜੀ, ਗੰਨਾ ਹੈ ਜੀ, ਇਹਦਾ ਜ਼ਿਆਦਾ ਨੁਕਸਾਨ ਹੈ ਬਾਹਲਾ ਜੀ। ਪੱਠਿਆਂ ਦਾ ਬਹੁਤ ਨੁਕਸਾਨ ਜ਼ਿਆਦਾ ਹੋਇਆ ਜੀ। ਹੋਰ ਤੁਹਾਨੂੰ ਝੋਨੇ ਵਾਸਤੇ ਤਾਂ ਵਧੀਆ ਜੀ। ਗੰਨਾ ਜੀ ਇਹ ਤਾਂ ਅੱਧੋ ਅੱਧ ਖਤਮ ਹੋ ਗਿਆ ਜੀ। ਜਿਹੜੀ ਚਰੀ ਹੈ ਜੀ, ਇਹ ਬਿਲਕੁਲ ਹੀ ਖਤਮ ਹੈ, ਤੇ ਮੱਕੀ ਉਹ ਵੀ ਖਤਮ ਹੈ ਜੀ। ਝੋਨਾ ਠੀਕ ਹੈ ਜੀ। ਇਹ ਜਿਹੜੀ ਚਰੀ ਹੈ ਜੀ ਸਾਡੀ, ਇਹ ਪਾਣੀ ਦੇ ਵਿੱਚ ਡੁੱਬੀ ਪਈ ਹੈ ਜੀ। ਇਹਦੇ ਪੱਠੇ ਪਾਉਣੇ ਤੇ ਡੰਗਰਾਂ ਨੇ ਖਾਣੇ ਨਹੀਂ ਜੀ, ਮੁਸਕ ਮਾਰਨ ਲੱਗ ਜਾਣਾ ਜੀ। ਇਹਦਾ ਕੋਈ ਹੱਲ ਨਹੀਂ ਬਣਨਾ ਜੀ। ਨਾ ਇਹ ਵਿਕਦੀ ਹੈ ਜੀ, ਨਾ ਖੜੀ ਤਾਂ ਹੁੰਦੀ ਤਾਂ ਵਿਕ ਜਾਣੀ ਸੀ ਸਾਡੀ। ਹੁਣ ਇਹ ਗਿਰੀ ਪਈ ਹੈ, ਇਸ ਨੂੰ ਕਿਸੇ ਨੇ ਮੁੱਲ ਹੀ ਨਹੀਂ ਲੈਣਾ। ਇਸ ਲਈ ਸਾਡਾ ਬਹੁਤਾ ਨੁਕਸਾਨ ਹੈ ਜੀ।
ਪਿਛਲੇ ਕੁਝ ਦਿਨਾਂ ਤੋਂ ਪੈ ਰਹੇ ਲਗਾਤਾਰ ਮੀਂਹ ਨੇ ਪੰਜਾਬ ਦੇ ਕੁਝ ਹਿੱਸੇ ਨੂੰ ਨੁਕਸਾਨ ਕੀਤਾ ਹੈ ਤੇ ਉੱਥੇ ਹੀ ਕੁਝ ਹਿੱਸੇ ਦਾ ਫਾਇਦਾ ਵੀ ਹੋਇਆ ਹੈ। ਮੈਂ ਇਸ ਸਮੇਂ ਕੰਢੀ ਖੇਤਰ ਵਿੱਚ ਖੜਾ ਹਾਂ, ਕੁਰਾਲੀ ਵਿੱਚ ਖੜਾ ਹਾਂ, ਜਿੱਥੇ ਕਿ ਇਹ ਸੋਕੇ ਦੀ ਮਾਰ ਹੇਠ ਸੀ ਤੇ ਮੀਂਹ ਨੇ ਇੱਥੋਂ ਦੇ ਕਿਸਾਨਾਂ ਨੂੰ ਕਾਫੀ ਰਾਹਤ ਦਿੱਤੀ ਹੈ, ਕਿਉਂਕਿ ਝੋਨੇ ਦੀ ਫਸਲ ਜਿਹੜਾ ਲਗਾਤਾਰ ਸੁੱਕ ਰਹੀ ਸੀ ਉਸ ਨੂੰ ਰਾਹਤ ਮਿਲੀ ਹੈ। ਪਰ ਉੱਥੇ ਇੱਕ ਚੀਜ਼ ਦੇਖਣ ਵਾਲੀ ਜ਼ਰੂਰ ਬਣਦੀ ਹੈ ਕਿ ਇੱਥੇ ਜਿਹੜੀਆਂ ਲੰਬੀਆਂ ਫਸਲਾਂ ਸੀ ਉਹਨੂੰ ਕਾਫੀ ਨੁਕਸਾਨ ਹੋਇਆ, ਜਿਵੇਂ ਚਰੀ ਦੀ ਫਸਲ ਹੋ ਗਈ, ਹਰੇ ਚਾਰੇ ਦੀ ਫਸਲ ਹੈ, ਉਸ ਨੂੰ ਨੁਕਸਾਨ ਹੋਇਆ। ਇਸ ਦੇ ਨਾਲ ਜਿਹੜਾ ਗੰਨੇ ਦੀ ਫਸਲ ਨੂੰ ਵੀ ਨੁਕਸਾਨ ਹੋਇਆ।
ਫਰੀਦਕੋਟ ਵਿੱਚ ਨਰਮਾ, ਝੋਨੇ ਤੇ ਚਰੀ ਦੀ ਫਸਲ ਨੂੰ ਖਾਸਾ ਨੁਕਸਾਨ ਪਹੁੰਚਿਆ। ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਕਿਸਾਨਾਂ ਦੇ ਚਿਹਰੇ ਮੁਰਝਾ ਗਏ ਨੇ। ਮੀਂਹ ਕਾਰਨ ਫਸਲਾਂ ਉੱਪਰ ਭਿਆਨਕ ਬਿਮਾਰੀਆਂ ਲੱਗਣ ਦਾ ਵੀ ਖਤਰਾ ਵੱਧ ਗਿਆ ਹੈ। ਫਸਲ ਤੇ ਝਾੜ ਤੇ ਵੀ ਮੀਂਹ ਦਾ ਅਸਰ ਪੈਣ ਦੇ ਆਸਾਰ ਨਜ਼ਰ ਆ ਰਹੇ ਨੇ। ਫਰੀਦਕੋਟ ਦੇ ਕਈ ਪਿੰਡਾਂ 'ਚ ਹੜ੍ਹਾਂ ਵਰਗੀ ਹਾਲਤ ਬਣੀ ਹੋਈ ਹੈ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰੱਤੀ ਰੋੜੀ ਦੇ ਕਿਸਾਨ ਨੂੰ ਭਾਰੀ ਨੁਕਸਾਨ ਇਸ ਦੇ ਨਾਲ ਝੇਲਣਾ ਪਿਆ।
ਇਹਦਾ ਜੀ ਝੋਨੇ ਦੀ ਫਸਲ ਦਾ ਸਾਰਾ ਹੀ ਨੁਕਸਾਨ ਹੋ ਗਿਆ ਵਾ। ਜਿਹੜੀ ਡੁੱਬ ਗਈ ਆ, ਗਮੋਲੇ ਤੇ ਆਇਆ, ਉਹਨੇ ਨਹੀਂ ਨਿਸਰਦਾ ਨਹੀਂ ਪੂਰਾ ਨਹੀਂ ਗਾ, ਨੁਕਸਾਨ ਉਹਦਾ ਸਾਰਾ ਹੀ ਆ। ਕੋਈ ਦਾਣਾ ਨਿਕਲੂ, ਕੋਈ ਨਾ ਨਿਕਲੂਗਾ, ਡੁੱਬ ਕੇ ਨਿਸਰਨ ਦਾ ਹੈ ਨਹੀਂ। ਜਿਹੜਾ ਕੋਈ ਨਿਸਰਿਆ ਉਹਦਾ ਉਦੋਂ ਜ਼ਿਆਦਾ ਨੁਕਸਾਨ ਹੋ ਗਿਆ। ਪਾਲ ਵੇੜਤਾ ਜੀ ਜਿਹੜਾ ਉਹ ਤਾਂ ਹੁਣ ਪਾਣੀ ਜਦੋਂ ਕੰਦਾ ਖੜ ਗਿਆ ਤੇ ਇਹਦਾ ਨੁਕਸਾਨ ਤਾਂ ਹੈਗਾ ਹੀ ਹੈਗਾ। ਪਰ ਜਿਹੜੀ ਹੁਣ ਬੇਵਾਰਸੀ ਪੈ ਗਈ ਆ, ਨਾ ਤਾਂ ਇਹਨੇ ਝੋਨੇ ਨੂੰ ਅੱਗੇ ਵਧਣ ਦਿੱਤਾ ਪਹਿਲਾਂ, ਤੇ ਹੁਣ ਇਹਨੇ ਨੁਕਸਾਨ ਕਰਤਾ ਸਾਰਾ।
ਪਹਿਲਾਂ ਗਰਮੀ 'ਚ ਨਹੀਂ ਵਧਣ ਦਿੱਤਾ, ਹੁਣ ਮੀਂਹ ਪਿਆ, ਮੀਂਹ ਨੇ ਖਰਾਬ।
ਹਾਂ, ਨੁਕਸਾਨ ਪਹਿਲਾਂ ਇਹਨੇ ਗਰਮੀ 'ਚ ਨੁਕਸਾਨ ਕੀਤਾ, ਹੁਣ ਪੱਤਾ ਲਪੇਟ ਦੇਣਾ, ਸਪਰੇਅ ਹੋ।
ਇਹ ਜਿਹੜੀ ਬਰਸਾਤ ਆ ਜੀ, ਬਿਲਕੁਲ ਬੇਮੌਸਮੀ ਹੈ। ਜਿਹੜਾ ਨਰਮੇ ਨੂੰ ਤਾਂ ਬਿਲਕੁਲ ਹੀ ਨੁਕਸਾਨ ਆ ਇਹਦਾ ਜੀ। ਜਿਹੜਾ ਝੋਨੇ ਨੂੰ ਵੀ, ਜਿਹੜੇ ਝੋਨੇ ਨਿਸਰੇ ਵੇ ਆ, ਬਿਲਕੁਲ ਉਹਨਾਂ ਦਾ ਬੂਰ ਕਾਲਾ ਹੋ ਜਾਊਗਾ ਜੀ, ਦਾਣੇ ਕਾਲੇ ਹੋਣਗੇ, ਨੁਕਸਾਨ ਹੀ ਹੈ ਜੀ ਹੁਣ ਇਹਦਾ।